ਆਖਿਰ ਕੌਣ ਸਨ ਭਾਈ ਬਿਧੀ ਚੰਦ ਜੀ, ਜਿਨ੍ਹਾਂ ਦਾ ਜ਼ਿਕਰ Sidhu Mossewala ਨੇ ਆਪਣੇ ਇੱਕ ਗੀਤ ਵਿੱਚ ਵੀ ਕੀਤਾ ਹੈ? ਆਓ ਜਾਣੀਏ ਭਾਈ ਬਿਧੀ ਚੰਦ ਜੀ ਦੇ ਧਰਮ ਅਤੇ ਬਹਾਦਰੀ ਭਰੇ ਜੀਵਨ ਨੂੰ। ਭਾਈ ਬਿਧੀ ਚੰਦ ਜੀ ਸ੍ਰੀ Guru Hargobind Singh ji ਦੇ ਸਮੇਂ ਵਿੱਚ ਇੱਕ ਗੁਰਸਿੱਖ ਯੋਧਾ ਹੋਣ ਦੇ ਨਾਲ-ਨਾਲ ਧਾਰਮਿਕ ਪ੍ਰਚਾਰਕ ਵੀ ਸਨ। ਉਹਨਾਂ ਦਾ ਜਨਮ ਅੰਮ੍ਰਿਤਸਰ ਤੋਂ ਪੈਂਤੀ ਕਿਲੋਮੀਟਰ ਦੂਰ ਪਿੰਡ ਛੀਨਾ ਦੇ ਭੱਟੀ ਰਾਜਪੂਤ ਵੰਸ਼ ਵਿੱਚ ਹੋਇਆ। ਕਿਹਾ ਜਾਂਦਾ ਹੈ ਕਿ ਛੀਨਾ ਰਾਜਪੂਤ ਦੀ ਉਪਾਧੀ ਉਹਨਾਂ ਨੂੰ ਛੇਵੇਂ ਪਾਤਸ਼ਾਹ ਸ੍ਰੀ Guru Hargobind Singh ji ਤੋਂ ਹੀ ਮਿਲੀ ਸੀ। ਉਹਨਾਂ ਦੇ ਪਿਤਾ ਦਾ ਨਾਮ ਭਾਈ ਵਸਨ ਅਤੇ ਦਾਦਾ ਜੀ ਦਾ ਨਾਮ ਭਾਈ ਭੀਖੀ ਸੀ। ਜਦੋਂ ਭਾਈ ਬਿਧੀ ਚੰਦ ਜੀ ਜਵਾਨ ਹੋਏ ਤਾਂ ਉਹ ਇੱਕ ਬੁਰੀ ਸੰਗਤ ਵਿੱਚ ਪੈ ਗਏ ਅਤੇ ਡਾਕੂ ਬਣ ਗਏ। ਇੱਕ ਦਿਨ ਚੋਹੀਆ ਪਿੰਡ ਦਾ ਇੱਕ ਧਰਮੀ ਸਿੱਖ ਭਾਈ ਅਦਲੀ ਉਹਨਾਂ ਨੂੰ ਗੁਰੂ ਅੰਗਦ ਦੇਵ ਜੀ ਦੀ ਹਜ਼ੂਰੀ ਵਿੱਚ ਲੈ ਕੇ ਗਿਆ, ਜਿੱਥੇ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਵੱਡੀ ਤਬਦੀਲੀ ਆਈ। ਗੁਰੂ ਜੀ ਦੇ ਬਚਨ ਅਤੇ ਬਾਣੀ ਦਾ ਉਹਨਾਂ ਉੱਤੇ ਐਸਾ ਅਸਰ ਹੋਇਆ ਕਿ ਉਹਨਾਂ ਨੇ ਡਾਕੂ ਅਤੇ ਕੁਕਰਮਾਂ ਦਾ ਜੀਵਨ ਤਿਆਗ ਦਿੱਤਾ ਅਤੇ ਆਪਣਾ ਸਾਰਾ ਜੀਵਨ ਗੁਰੂ ਦੀ ਸੇਵਾ ਵਿੱਚ ਸਮਰਪਿਤ ਕਰ ਦਿੱਤਾ। ਹੌਲੀ-ਹੌਲੀ ਉਹ ਗੁਰੂ ਜੀ ਦੇ ਪ੍ਰੇਮੀ ਸਿੱਖਾਂ ਵਿੱਚੋਂ ਇੱਕ ਬਣ ਗਏ। ਸੋਲਾਂ ਸੌ ਛੇ ਵਿੱਚ ਲਾਹੌਰ ਵਿੱਚ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਸਮੇਂ ਉਹਨਾਂ ਦੇ ਨਾਲ ਪੰਜ ਸਿੱਖ ਗਏ ਸਨ। ਭਾਈ ਬਿਧੀ ਚੰਦ ਜੀ ਵੀ ਉਹਨਾਂ ਵਿੱਚੋਂ ਇੱਕ ਸਨ। ਸ੍ਰੀ Guru Hargobind Singh ji ਨੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖ ਫੌਜ ਖੜ੍ਹੀ ਕਰਨ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਭਾਈ ਬਿਧੀ ਚੰਦ ਜੀ ਨੂੰ ਘੋੜਸਵਾਰ ਦੇ ਕਮਾਂਡਰਾਂ ਵਿੱਚੋਂ ਇੱਕ ਚੁਣਿਆ। ਭਾਈ ਬਿਧੀ ਚੰਦ ਜੀ ਨੇ ਮੁਗਲ ਫੌਜਾਂ ਦੇ ਨਾਲ ਕਈ ਲੜਾਈਆਂ ਵਿੱਚ ਬਹਾਦਰੀ ਦੇ ਮਹਾਨ ਕਾਰਨਾਮੇ ਦਿਖਾਏ। ਉਹਨਾਂ ਦਾ ਸਭ ਤੋਂ ਮਸ਼ਹੂਰ ਕਾਰਨਾਮਾ ਲਾਹੌਰ ਦੇ ਕਿਲ੍ਹੇ ਦੇ ਗਵਰਨਰ ਦੇ ਤਬੇਲੇ ਤੋਂ ਦੋ ਪ੍ਰਸਿੱਧ ਘੋੜੇ ਦਿਲਬਾਗ ਅਤੇ ਗੁਲਬਾਗ ਦੀ ਬਰਾਮਦੀ ਸੀ। ਇਹ ਇੱਕ ਸ਼ਾਨਦਾਰ ਘਟਨਾ ਸੀ, ਜਿਸ ਵਿੱਚ ਭਾਈ ਬਿਧੀ ਚੰਦ ਜੀ ਨੇ ਆਪਣੀ ਜੰਗੀ ਮਹਾਰਤਾ ਅਤੇ ਬਹਾਦਰੀ ਦਾ ਅਦਭੁਤ ਪ੍ਰਦਰਸ਼ਨ ਕੀਤਾ। ਇੱਕ ਵਾਰ ਕਾਬੁਲ ਦੀ ਸੰਗਤ ਗੁਰੂ ਦਰਸ਼ਨਾਂ ਨੂੰ ਆਈ ਅਤੇ ਉਹਨਾਂ ਦੇ ਨਾਲ ਭਾਈ ਕਰੋੜੀਮੱਲ ਜੀ ਵੀ ਆਏ। ਭਾਈ ਕਰੋੜੀਮੱਲ ਜੀ ਨੇ ਦੋ ਚੰਗੀ ਨਸਲ ਦੇ ਘੋੜੇ ਗੁਲਬਾਗ ਅਤੇ ਦਿਲਬਾਗ ਗੁਰੂ ਜੀ ਨੂੰ ਭੇਟ ਕਰਨ ਲਈ ਆਪਣੇ ਨਾਲ ਲਿਆਂਦੇ ਸਨ। ਜਦ ਇਹ ਸਾਰੀ ਸੰਗਤ ਲਾਹੌਰ ਵਿੱਚ ਘੁੰਮ ਰਹੀ ਸੀ ਤਾਂ ਲਾਹੌਰ ਦੇ ਹਾਕਮ ਅਨਾਇਤ ਉੱਲਾ ਦੀ ਨਜ਼ਰ ਉਹਨਾਂ ਘੋੜਿਆਂ ਉੱਤੇ ਪੈ ਗਈ। ਅਨਾਇਤ ਉੱਲਾ ਨੇ ਉਹ ਘੋੜੇ ਮੁੱਲ ਲੈਣੇ ਚਾਹੇ, ਪਰ ਕਰੋੜੀਮੱਲ ਜੀ ਨੇ ਇਹ ਕਹਿ ਕੇ ਨਾਂਹ ਕਰ ਦਿੱਤੀ ਕਿ ਇਹ ਘੋੜੇ ਵੇਚਣ ਵਾਸਤੇ ਨਹੀਂ ਹਨ, ਇਹ ਤਾਂ ਉਹ ਗੁਰੂ ਜੀ ਨੂੰ ਭੇਟ ਕਰਨ ਲਈ ਲੈ ਕੇ ਆਏ ਹਨ।
ਹਾਕਮ ਉਸ ਦੀ ਗੱਲ ਸੁਣ ਕੇ ਚਿੜ ਗਿਆ ਅਤੇ ਉਸ ਨੇ ਉਹਨਾਂ ਦੋਵਾਂ ਘੋੜਿਆਂ ਨੂੰ ਕਰੋੜੀਮੱਲ ਜੀ ਤੋਂ ਖੋਹ ਕੇ ਆਪਣੇ ਕਬਜ਼ੇ ਵਿੱਚ ਕਰ ਲਿਆ। ਜਦ ਕਾਬੁਲ ਦੀ ਸੰਗਤ ਗੁਰੂ ਪਾਸ ਪੁੱਜੀ ਤਾਂ ਸਾਰੀ ਸੰਗਤ ਕਾਰ ਭੇਟਾ ਰੱਖ ਕੇ ਅਤੇ ਮੱਥਾ ਟੇਕ ਕੇ ਗੁਰੂ ਜੀ ਦੇ ਸਾਹਮਣੇ ਬੈਠ ਗਈਆਂ। ਪਰ ਕਰੋੜੀਮੱਲ ਜੀ ਕੋਈ ਭੇਟਾ ਅੱਗੇ ਰੱਖਣ ਦੀ ਥਾਂ ਉਦਾਸ ਲਹਿਜੇ ਵਿੱਚ ਬੋਲੇ, ਮਹਾਰਾਜ, ਮੈਂ ਆਪ ਜੀ ਨੂੰ ਭੇਟ ਕਰਨ ਵਾਸਤੇ ਦੋ ਵਧੀਆ ਨਸਲ ਦੇ ਘੋੜੇ ਗੁਲਬਾਗ ਅਤੇ ਦਿਲਬਾਗ ਲਿਆਇਆ ਸੀ, ਪਰ ਉਹ ਰਾਹ ਵਿੱਚ ਲਾਹੌਰ ਦੇ ਹਾਕਮ ਅਨਾਇਤ ਉੱਲਾ ਨੇ ਖੋਹ ਲਏ ਹਨ। ਮੇਰੇ ਪਾਸ ਹੁਣ ਆਪ ਨੂੰ ਕਾਰ ਭੇਟਾ ਕਰਨ ਲਈ ਕੁਝ ਨਹੀਂ ਬਚਿਆ। ਗੁਰੂ ਜੀ ਨੇ ਉਸ ਨੂੰ ਦਿਲਾਸਾ ਦਿੱਤਾ ਅਤੇ ਹੱਸਦੇ ਹੋਏ ਬੋਲੇ, ਤੇਰੇ ਘੋੜੇ ਸਾਨੂੰ ਪਹੁੰਚ ਗਏ ਹਨ, ਉਹਨਾਂ ਨੂੰ ਹੁਣ ਅਸੀਂ ਆਪ ਹੀ ਲੈ ਲਵਾਂਗੇ। ਤੂੰ ਫਿਕਰ ਨਾ ਕਰ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਤੇਰੀ ਕੀਮਤੀ ਭੇਟਾ ਪ੍ਰਾਪਤ ਕਰਕੇ ਹੀ ਛੱਡਾਂਗੇ। ਭਾਈ ਕਰੋੜੀਮੱਲ ਜੀ ਨੂੰ ਤਸੱਲੀ ਹੋ ਗਈ ਅਤੇ ਉਹ ਖੁਸ਼ ਹੋ ਗਏ। ਗੁਰੂ ਜੀ ਨੇ ਭਾਈ ਬਿਧੀ ਚੰਦ ਜੀ ਨੂੰ ਆਪਣੇ ਪਾਸ ਬੁਲਾਇਆ ਅਤੇ ਉਹਨਾਂ ਨੂੰ ਥਾਪੜਾ ਦੇ ਕੇ ਅਤੇ ਪੰਜ ਗੁਰੂਆਂ ਦਾ ਨਾਮ ਲੈ ਕੇ ਅਰਦਾਸ ਕੀਤੀ ਅਤੇ ਫਿਰ ਉਹਨਾਂ ਨੂੰ ਲਾਹੌਰ ਵੱਲ ਘੱਲ ਦਿੱਤਾ। ਬਿਧੀ ਚੰਦ ਜੀ ਲਾਹੌਰ ਪਹੁੰਚ ਕੇ ਭਾਈ ਜੀਵਨ ਜੀ ਦੇ ਘਰ ਵਿੱਚ ਰੁਕ ਗਏ। ਅਗਲੇ ਦਿਨ ਭਾਈ ਬਿਧੀ ਚੰਦ ਜੀ ਨੇ ਘਾਹ ਵੇਚਣ ਵਾਲੇ ਦਾ ਭੇਸ ਧਾਰ ਲਿਆ ਅਤੇ ਵਧੀਆ ਘਾਹ ਦੀ ਇੱਕ ਪੰਡ ਖੋਤ ਕੇ ਅਤੇ ਫਿਰ ਉਸ ਨੂੰ ਝਾੜ ਕੇ ਕਿਲ੍ਹੇ ਦੇ ਬਾਹਰ ਜਾ ਕੇ ਖਲੋ ਗਿਆ। ਘੋੜਿਆਂ ਦਾ ਦਰੋਗਾ ਸੈਂਦੇ ਖਾਨ ਜਦ ਬਾਹਰ ਆਇਆ ਤਾਂ ਉਸਨੇ ਵਧੀਆ ਕਿਸਮ ਦੀ ਘਾਹ ਦੇਖ ਕੇ ਬਹੁਤ ਖੁਸ਼ ਹੋਇਆ। ਪੁੱਛਣ ਉੱਤੇ ਬਿਧੀ ਚੰਦ ਜੀ ਨੇ ਉਹ ਘਾਹ ਬਹੁਤ ਹੀ ਘੱਟ ਕੀਮਤ ਉੱਤੇ ਉਸ ਨੂੰ ਦੇਣ ਦੀ ਗੱਲ ਕਹੀ। ਇਹ ਸੁਣ ਕੇ ਦਰੋਗਾ ਖੁਸ਼ ਹੋ ਗਿਆ ਕਿ ਉਸ ਨੂੰ ਇੰਨੀ ਵਧੀਆ ਘਾਹ ਸਸਤੇ ਮੁੱਲ ਤੇ ਮਿਲ ਗਈ ਹੈ। ਉਸ ਨੇ ਬਿਧੀ ਚੰਦ ਨੂੰ ਪੰਡ ਚੁਕਾਈ ਅਤੇ ਘੋੜਿਆਂ ਨੂੰ ਪਾਉਣ ਲਈ ਉਸ ਨੂੰ ਸ਼ਾਹੀ ਅਸਤਬਲ ਵਿੱਚ ਲੈ ਗਿਆ। ਭਾਈ ਬਿਧੀ ਚੰਦ ਘੋੜਿਆਂ ਨੂੰ ਘਾਹ ਪਾਉਂਦੇ ਰਹੇ ਅਤੇ ਫਿਰ ਉਹਨਾਂ ਨੂੰ ਪਲੋਸ ਕੇ ਪਿਆਰ ਵੀ ਦਿੰਦੇ ਰਹੇ। ਭਾਈ ਬਿਧੀ ਚੰਦ ਜੀ ਹਰ ਰੋਜ਼ ਘਾਹ ਲੈ ਕੇ ਆਉਂਦੇ ਅਤੇ ਘੋੜਿਆਂ ਨੂੰ ਪਾਉਂਦੇ। ਇਸ ਨਿੱਤ ਦੀ ਸੇਵਾ ਸੰਭਾਲ ਕਰਕੇ ਘੋੜੇ ਵੀ ਭਾਈ ਬਿਧੀ ਚੰਦ ਜੀ ਨੂੰ ਪਹਿਚਾਣਨ ਲੱਗ ਗਏ ਸਨ ਅਤੇ ਜਦ ਵੀ ਉਹ ਘਾਹ ਲੈ ਕੇ ਆਉਂਦੇ ਤਾਂ ਘੋੜੇ ਅੱਗੋਂ ਹਿਣਕਦੇ। ਸੈਂਦੇ ਖਾਨ ਨੇ ਭਾਈ ਬਿਧੀ ਚੰਦ ਦਾ ਇੰਨਾ ਪਿਆਰ ਵੇਖ ਕੇ ਉਹਨਾਂ ਘੋੜਿਆਂ ਦੀ ਸੇਵਾ ਕਰਨ ਲਈ ਉਹਨਾਂ ਨੂੰ ਪੱਕੇ ਤੌਰ ਤੇ ਨੌਕਰ ਰੱਖ ਲਿਆ। ਭਾਈ ਬਿਧੀ ਚੰਦ ਜੀ ਬਹੁਤ ਹੀ ਭੋਲੇ ਭਾਲੇ ਬਣ ਕੇ ਰਹਿੰਦੇ ਸਨ, ਪਰ ਘੋੜਿਆਂ ਦੇ ਨਾਲ ਆਪਣਾ ਸੁਨੇਹ ਉਹ ਦਿਨ ਬ ਦਿਨ ਵਧਾਈ ਜਾਂਦੇ ਸਨ। ਉਹ ਹਰ ਰਾਤ ਨੂੰ ਇੱਕ ਵੱਡਾ ਪੱਥਰ ਬਾਹਰ ਦਰਿਆ ਵਿੱਚ ਸੁੱਟ ਦਿੰਦੇ। ਦਰਿਆ ਰਾਵੀ ਕਿਲ੍ਹੇ ਦੀਆਂ ਕੰਧਾਂ ਨੂੰ ਛੂਹ ਕੇ ਵਹਿ ਰਿਹਾ ਸੀ। ਪੱਥਰ ਸੁੱਟਣ ਦੇ ਖੜਾਕ ਨੂੰ ਸੁਣ ਕੇ ਜਦ ਸਿਪਾਹੀ ਉਸ ਪਾਸੇ ਜਾ ਕੇ ਵੇਖਦੇ ਤਾਂ ਉਹਨਾਂ ਨੂੰ ਕੁਝ ਨਹੀਂ ਦਿਖਦਾ। ਆਖਿਰ ਉਹਨਾਂ ਸਮਝਿਆ ਕਿ ਕੋਈ ਜਾਨਵਰ ਕਿਲ੍ਹੇ ਦੀ ਕੰਧ ਨਾਲ ਆ ਟਕਰਾਉਂਦਾ ਹੈ, ਇਸ ਲਈ ਇਸ ਪਾਸਿਓਂ ਉਹ ਅਵੇਸਲੇ ਹੋ ਗਏ। ਭਾਈ ਬਿਧੀ ਚੰਦ ਜੀ ਆਪਣੀ ਤਨਖਾਹ ਵੀ ਪਹਿਰੇਦਾਰਾਂ ਨੂੰ ਹੀ ਖਵਾ ਪਿਆ ਦਿੰਦੇ ਸਨ। ਇਸ ਕਰਕੇ ਸਿਪਾਹੀ ਵੀ ਉਹਨਾਂ ਤੋਂ ਬਹੁਤ ਖੁਸ਼ ਸਨ। ਜਦ ਬਿਧੀ ਚੰਦ ਜੀ ਨੂੰ ਅਗਲੀ ਤਨਖਾਹ ਮਿਲੀ ਤਾਂ ਉਹਨਾਂ ਨੇ ਪਹਿਰੇਦਾਰਾਂ ਨੂੰ ਇੰਨਾ ਖਵਾਇਆ ਪਿਆਇਆ ਕਿ ਉਹ ਬੇਹੋਸ਼ ਹੋ ਗਏ।
Bidhi Chand ਨੇ ਉਹਨਾਂ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਫਿਰ ਉਹਨਾਂ ਨੇ ਉਸ ਪਾਸ ਤੋਂ ਚਾਬੀਆਂ ਲਈਆਂ ਅਤੇ ਘੋੜੇ ਦਿਲਬਾਗ ਨੂੰ ਖੋਲ੍ਹਿਆ ਅਤੇ ਉਸ ਉੱਤੇ ਸਵਾਰ ਹੋ ਕੇ ਕਿਲ੍ਹੇ ਦੀ ਕੰਧ ਤੋਂ ਥੋੜ੍ਹਾ ਦੂਰ ਹੋ ਕੇ ਇੰਨੇ ਜ਼ੋਰ ਨਾਲ ਛਾਲ ਮਾਰੀ ਕਿ ਘੋੜਾ Bidhi Chand ਸਮੇਤ ਕਿਲ੍ਹਾ ਟੱਪ ਕੇ ਦਰਿਆ ਵਿੱਚ ਕੁੱਦ ਗਿਆ। ਭਾਈ Bidhi Chand ਜੀ ਨੇ ਘੋੜਾ ਗੁਰੂ ਜੀ ਨੂੰ ਜਾ ਕੇ ਪੇਸ਼ ਕੀਤਾ। ਗੁਰੂ ਜੀ ਨੇ ਭਰੀ ਸੰਗਤ ਵਿੱਚ ਭਾਈ Bidhi Chand ਜੀ ਦੀ ਬਹੁਤ ਪ੍ਰਸ਼ੰਸਾ ਕੀਤੀ। Bidhi Chand ਜੀ ਨੇ ਕਿਹਾ, ਗੁਰੂ ਜੀ, ਹਜੇ ਕੰਮ ਪੂਰਾ ਨਹੀਂ ਹੋਇਆ ਹੈ। ਅਗਲੇ ਦਿਨ ਭਾਈ Bidhi Chand ਜੀ ਕਿਲ੍ਹੇ ਵਿੱਚ ਇੱਕ ਜੋਤਸ਼ੀ ਦਾ ਭੇਸ ਧਾਰ ਕੇ ਗਏ। ਕਿਲ੍ਹੇ ਵਿੱਚੋਂ ਘੋੜੇ ਗੁਲਬਾਗ ਦੀ ਚੋਰੀ ਦੇ ਕਾਰਨ ਕਿਲ੍ਹੇ ਵਿੱਚ ਬੇਚੈਨੀ ਦਾ ਮਾਹੌਲ ਸੀ। ਜਦ ਸਿਪਾਹੀਆਂ ਨੇ ਜੋਤਸ਼ੀ ਨੂੰ ਕਿਲ੍ਹੇ ਵੱਲ ਆਉਂਦੇ ਦੇਖਿਆ ਤਾਂ ਉਹਨਾਂ ਨੇ ਜੋਤਸ਼ੀ ਨੂੰ ਕਿਲ੍ਹੇ ਦੇ ਅੰਦਰ ਜਾਣ ਤੋਂ ਮਨ੍ਹਾ ਕਰ ਦਿੱਤਾ। ਪਰ ਜੋਤਸ਼ੀ ਨੇ ਕਿਹਾ ਕਿ ਉਸ ਨੂੰ ਅੰਦਰ ਜਾਣਾ ਹੈ ਕਿਉਂਕਿ ਉਹ ਸੂਬੇਦਾਰ ਨੂੰ ਮਿਲਣਾ ਚਾਹੁੰਦਾ ਹੈ, ਪਰ ਸਿਪਾਹੀਆਂ ਨੇ ਮਨ੍ਹਾ ਕਰ ਦਿੱਤਾ। ਜੋਤਸ਼ੀ ਦੇ ਰੂਪ ਵਿੱਚ ਭਾਈ Bidhi Chand ਜੀ ਨੇ ਕਿਹਾ ਕਿ ਉਸ ਨੂੰ ਪਤਾ ਹੈ ਕਿ ਘੋੜਾ ਗੁਲਬਾਗ ਕਿਵੇਂ ਗਾਇਬ ਹੋਇਆ ਸੀ। ਇਹ ਗੱਲ ਸੂਬੇਦਾਰ ਦੇ ਕੰਨੀਂ ਪੈ ਗਈ। ਉਸ ਨੇ ਸੋਚਿਆ ਕਿ ਇਹ ਜੋਤਸ਼ੀ ਤਾਂ ਬਹੁਤ ਪੁੱਜਿਆ ਹੋਇਆ ਲੱਗਦਾ ਹੈ, ਜਿਸ ਨੂੰ ਇਹ ਪਤਾ ਹੈ ਕਿ ਕਿਲ੍ਹੇ ਵਿੱਚੋਂ ਘੋੜਾ ਚੋਰੀ ਹੋ ਗਿਆ ਹੈ। ਹੋ ਸਕਦਾ ਹੈ ਕਿ ਇਹ ਘੋੜਾ ਲੱਭਣ ਵਿੱਚ ਸਾਡੀ ਕੁਝ ਮਦਦ ਕਰ ਸਕੇ। ਉਸ ਨੇ ਜੋਤਸ਼ੀ ਨੂੰ ਆਪਣੇ ਕੋਲ ਬੁਲਾਇਆ ਅਤੇ ਪੁੱਛਿਆ ਕਿ ਘੋੜਾ ਗੁਲਬਾਗ ਕਿਵੇਂ ਚੋਰੀ ਹੋਇਆ। ਜੋਤਸ਼ੀ ਨੇ ਕਿਹਾ, ਉਸ ਦੂਸਰੇ ਘੋੜੇ ਨੂੰ ਇੱਥੇ ਲੈ ਕੇ ਆਵੋ। ਸਿਪਾਹੀਆਂ ਨੇ ਘੋੜਾ ਦਿਲਬਾਗ ਜੋਤਸ਼ੀ ਦੇ ਕੋਲ ਖੜ੍ਹਾ ਕਰ ਦਿੱਤਾ। ਜੋਤਸ਼ੀ ਨੇ ਜਦ ਪਿਆਰ ਦੇ ਨਾਲ ਆਪਣਾ ਹੱਥ ਘੋੜੇ ਦੀ ਪਿੱਠ ਉੱਤੇ ਫੇਰਿਆ ਤਾਂ ਘੋੜੇ ਨੇ ਪਹਿਚਾਣ ਲਿਆ ਕਿ ਇਹ ਤਾਂ ਭਾਈ Bidhi Chand ਹੈ। ਫਿਰ ਜੋਤਸ਼ੀ ਦੇ ਰੂਪ ਵਿੱਚ Bidhi Chand ਜੀ ਨੇ ਘੋੜੇ ਉੱਤੇ ਸਵਾਰ ਹੋ ਕੇ ਹੌਲੀ-ਹੌਲੀ ਦਿਲਬਾਗ ਨੂੰ ਲੈ ਕੇ ਕਿਲ੍ਹੇ ਦੀ ਕੰਧ ਦੇ ਕੋਲ ਪੁੱਜ ਗਏ। ਸੂਬੇਦਾਰ ਅਤੇ ਸਿਪਾਹੀਆਂ ਨੂੰ ਲੱਗਾ ਕਿ ਉਹ ਜੋਤਸ਼ੀ ਉਹਨਾਂ ਨੂੰ ਕੱਲ੍ਹ ਰਾਤ ਵਾਪਰਨ ਵਾਲੀ ਘਟਨਾ ਦੇ ਬਾਰੇ ਦੱਸ ਰਿਹਾ ਹੈ। ਪਰ ਜਦ Bidhi Chand ਜੀ ਨੇ ਘੋੜੇ ਦਿਲਬਾਗ ਨੂੰ ਕਿਲ੍ਹੇ ਦੀ ਕੰਧ ਦੇ ਦੂਸਰੀ ਸਾਈਡ ਛਾਲ ਮਾਰ ਦਿੱਤੀ ਤਾਂ ਕਿਲ੍ਹੇ ਵਿੱਚ ਇੱਕਦਮ ਹਲਚਲ ਮਚ ਗਈ। ਪਰ ਇਸ ਤੋਂ ਪਹਿਲਾਂ ਕਿ ਉਹ ਕੁਝ ਕਰ ਸਕਣ, ਭਾਈ Bidhi Chand ਜੀ ਘੋੜੇ ਦੇ ਨਾਲ ਉਹਨਾਂ ਦੀਆਂ ਅੱਖਾਂ ਤੋਂ ਦੂਰ ਹੋ ਗਏ। ਜਦ ਉਹ ਦੂਸਰਾ ਘੋੜਾ ਵੀ ਲੈ ਕੇ ਗੁਰੂ ਜੀ ਦੇ ਪਾਸ ਪਹੁੰਚੇ ਤਾਂ ਗੁਰੂ ਜੀ ਨੇ ਉਸ ਨੂੰ ਆਪਣੀ ਛਾਤੀ ਦੇ ਨਾਲ ਲਗਾਇਆ ਅਤੇ ਕਿਹਾ, Bidhi Chand Chhina, Guru Ka Sinna, ਪ੍ਰੇਮ ਭਗਤ ਲੀਨਾ, ਕਦੀ ਕਮੀ ਨਾ। ਇੱਕ ਬਹਾਦਰ ਯੋਧਾ ਹੋਣ ਦੇ ਨਾਲ-ਨਾਲ ਭਾਈ Bidhi Chand ਸਿੱਖ ਸਿਧਾਂਤਾਂ ਵਿੱਚ ਵੀ ਨਿਪੁੰਨ ਸਨ। ਕੀਰਤਪੁਰ ਤੋਂ ਸ੍ਰੀ Guru Hargobind Singh ji ਨੇ ਉਹਨਾਂ ਨੂੰ ਪੂਰਬੀ ਪ੍ਰਾਂਤਾਂ ਵਿੱਚ ਪ੍ਰਚਾਰ ਮਿਸ਼ਨ ਲਈ ਭੇਜਿਆ ਸੀ, ਜਿੱਥੇ ਦੇਵਨਗਰ ਦੇ ਇੱਕ ਮੁਸਲਮਾਨ ਸੰਤ ਸੁੰਦਰ ਸ਼ਾਹ ਉਹਨਾਂ ਦੇ ਨਾਲ ਇੰਨੇ ਜ਼ਿਆਦਾ ਜੁੜ ਗਏ ਕਿ ਪੰਜਾਬ ਨੂੰ ਰਵਾਨਾ ਹੋਣ ਤੋਂ ਪਹਿਲਾਂ ਉਸ ਨੇ ਭਾਈ Bidhi Chand ਜੀ ਤੋਂ ਇਹ ਵਚਨ ਲਿਆ ਕਿ ਉਹ ਵਾਪਸ ਉਸ ਨੂੰ ਮਿਲਣ ਲਈ ਜ਼ਰੂਰ ਆਵੇਗਾ। ਗੁਰਬਿਲਾਸ ਛੇਵੀਂ ਪਾਤਸ਼ਾਹੀ ਦੇ ਅਨੁਸਾਰ Bidhi Chand ਜੀ ਨੂੰ ਆਪਣਾ ਵਚਨ ਯਾਦ ਆਇਆ ਅਤੇ ਜਿਵੇਂ ਹੀ ਉਸਨੇ ਆਪਣਾ ਅੰਤ ਨੇੜੇ ਆਉਂਦਾ ਵੇਖਿਆ, ਉਸਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਛੁੱਟੀ ਲੈ ਲਈ ਅਤੇ ਦੇਵਨਗਰ ਚਲਾ ਗਿਆ। ਦੋਹਾਂ ਦੋਸਤਾਂ ਨੇ ਤਿੰਨ ਦਿਨ ਇਕੱਠੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਉੱਤੇ ਵਿਚਾਰ ਕਰਦੇ ਹੋਏ ਬਿਤਾਏ। ਇਸ ਤੋਂ ਬਾਅਦ ਦੋਹਾਂ ਦੀ ਇੱਕੋ ਸਮੇਂ ਚੌਦਾਂ ਅਗਸਤ ਸੋਲਾਂ ਸੌ ਚਾਲੀ ਨੂੰ ਮੌਤ ਹੋ ਗਈ। ਸੁੰਦਰ ਸ਼ਾਹ ਦੇ ਚੇਲਿਆਂ ਨੇ ਇੱਕ ਮੁਸਲਮਾਨ ਨੂੰ ਰੀਤੀ ਰਿਵਾਜਾਂ ਅਨੁਸਾਰ ਦਫਨਾਇਆ ਅਤੇ ਦੂਸਰੇ ਨੂੰ ਸਿੱਖ ਰੀਤੀ ਰਿਵਾਜਾਂ ਅਨੁਸਾਰ ਸੰਸਕਾਰ ਕੀਤਾ ਅਤੇ ਉਹਨਾਂ ਦੇ ਸਨਮਾਨ ਵਿੱਚ ਗੁਰਦੁਆਰੇ ਵੀ ਬਣਵਾਏ। ਕੁਝ ਸਮੇਂ ਬਾਅਦ ਭਾਈ ਬਿਧੀ ਚੰਦ ਜੀ ਦਾ ਪੁੱਤਰ ਲਾਲ ਚੰਦ ਦੇਵਨਗਰ ਸਥਿਤ ਆਪਣੇ ਅਸਥਾਨ ਤੋਂ ਕੁਝ ਮਿੱਟੀ ਲੈ ਕੇ ਆਇਆ, ਜਿਸ ਉੱਤੇ ਉਸਨੇ ਆਪਣੇ ਜੱਦੀ ਪਿੰਡ ਸੁਰ ਸਿੰਘ ਵਿੱਚ ਉਹਨਾਂ ਦੀ ਸਮਾਧ ਬਣਵਾਈ। ਇਹ ਸੀ ਭਾਈ ਬਿਧੀ ਚੰਦ ਜੀ ਦਾ ਮਹਾਨ ਜੀਵਨ। ਦੋਸਤੋ, ਸਾਨੂੰ ਵੀ ਭਾਈ ਬਿਧੀ ਚੰਦ ਜੀ ਵਾਂਗੂ ਸਦਾ ਗੁਰੂ ਦੇ ਹੁਕਮ ਮੰਨਣ ਲਈ ਤਿਆਰ ਰਹਿਣਾ ਚਾਹੀਦਾ ਹੈ। ਉਹਨਾਂ ਦੀ ਸੇਵਾ ਅਤੇ ਸਮਰਪਣ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਗੁਰੂ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਸਾਡਾ ਦਿਲ ਅਤੇ ਮਨ ਸਦਾ ਗੁਰੂ ਦੀ ਮਰਜ਼ੀ ਦੇ ਅਨੁਸਾਰ ਰਹੇ ਤਾਂ ਹੀ ਅਸੀਂ ਸੱਚੇ ਸਿੱਖ ਬਣ ਸਕਦੇ ਹਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਇਹ ਵੀ ਦੱਸੋ ਕਿ ਤੁਸੀਂ ਇਸ Sakhi ਤੋਂ ਕੀ ਸਿੱਖਿਆ ਪ੍ਰਾਪਤ ਕੀਤੀ ਹੈ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦੇਵੋ। ਇਸ ਦੇ ਨਾਲ ਹੀ ਜੇਕਰ ਤੁਹਾਨੂੰ ਹੋਰ ਐਸੀਆਂ ਵੀਡੀਓਜ਼ ਚਾਹੀਦੀਆਂ ਹਨ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਵੀਡੀਓ ਵੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।